ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ video ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇਕਰ ਤੁਸੀਂ ਇਸ video ਨੂੰ ਦੇਖਣਾ ਸ਼ੁਰੂ ਹੀ ਕਰ ਦਿੱਤਾ ਹੈ ਤੇ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਜੀ, ਕਿਉਂਕਿ ਸਾਡੀ ਅੱਜ ਦੀ video ਉਹਨਾਂ ਮਾਂ-ਬਾਪ ਜਾਂ ਨੌਜਵਾਨ ਬੱਚਿਆਂ ਵਾਸਤੇ ਹੈ ਜੋ ਆਪਣੇ ਵਿਆਹ ਨੂੰ ਲੈ ਕੇ ਬਹੁਤ ਹੀ ਨਿਰਾਸ਼ਾ ਵਿੱਚ ਹਨ। ਉਹਨਾਂ ਵਾਸਤੇ ਇਹ ਇੱਕ ਬਹੁਤ ਹੀ ਵਧੀਆ ਜਾਣਕਾਰੀ ਹੈ ਜੀ। ਉਹ ਕਿਰਪਾ ਕਰਕੇ ਇਸ video ਨੂੰ ਧਿਆਨ ਦੇ ਨਾਲ ਸੁਣੋ ਜੀ, ਕਿਉਂਕਿ ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਸਥਾਨ ਦੇ ਬਾਰੇ ਵਿੱਚ ਦੱਸ ਰਹੇ ਹਾਂ ਅਤੇ ਦੱਸਾਂਗੇ ਕਿ ਉੱਥੇ ਗੁਰੂ ਸਾਹਿਬ ਜੀ ਦਾ ਵਰ ਮਿਲਿਆ ਹੋਇਆ ਹੈ ਕਿ ਜਿਹੜਾ ਵੀ ਇੱਥੇ ਆ ਕੇ ਅਰਦਾਸ ਕਰਵਾਏਗਾ, ਉਸ ਦੇ ਵਿਆਹ ਵਿੱਚ ਜਿਹੜੇ ਵਿਘਨ ਹਨ ਉਹ ਸਾਰੇ ਦੂਰ ਹੋ ਜਾਣਗੇ। ਇਸ ਕਰਕੇ ਅਸੀਂ ਇਹ ਜਾਣਕਾਰੀ ਸਾਰੀ ਸੰਗਤਾਂ ਦੇ ਲਈ ਲੈ ਕੇ ਆਏ ਹਾਂ ਤੇ ਇਸ ਬਾਰੇ ਸਾਰੀ ਸੰਗਤਾਂ ਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਪਹਿਲਾਂ ਇਸ ਸਥਾਨ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ ਤਾਂ ਸਭ ਤੋਂ ਪਹਿਲਾਂ ਇੱਥੇ ਲਿਖਿਆ ਹੋਇਆ ਹੈ ਗੁਰਦੁਆਰਾ ਬੀਬੀ ਵੀਰੋ ਜੀ, ਤੇ ਉਸ ਦੇ ਨਾਲ ਹੀ ਲਿਖਿਆ ਹੈ ਕਿ ਇੱਥੇ ਆਨੰਦ ਕਾਰਜ ਦੀ ਅਰਦਾਸ ਕੀਤੀ ਜਾਂਦੀ ਹੈ। ਇੱਥੇ ਸਾਰਾ ਹੀ ਇਤਿਹਾਸ ਲਿਖਿਆ ਹੋਇਆ ਹੈ। ਇੱਥੋਂ ਅੱਗੇ ਜਾਓਗੇ ਤਾਂ ਤੁਹਾਨੂੰ ਖੂਹੀ ਦੇ ਦਰਸ਼ਨ ਹੋਣਗੇ, ਜੋ ਕਿ ਪੁਰਾਤਨ ਸਮੇਂ ਦੀ ਖੂਹੀ ਹੈ, ਕੰਪਲੈਕਸ ਦੇ ਵਿੱਚ ਬਣੀ ਹੋਈ ਹੈ। ਖੂਹੀ ਤੋਂ ਅਗਲੇ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਹੀ ਅਰਦਾਸ ਕੀਤੀ ਜਾਂਦੀ ਹੈ। ਅਰਦਾਸ ਦੀ ਕੋਈ ਭੇਟਾ ਨਹੀਂ ਲਈ ਜਾਂਦੀ। ਉਹ ਕਿਸੇ ਦੀ ਮਰਜ਼ੀ ਹੈ ਕਿ ਉਹ ਗੋਲਕ ਵਿੱਚ ਕੋਈ ਭੇਟਾ ਪਾਵੇ ਜਾਂ ਨਾ ਪਾਵੇ। ਇੱਥੇ ਅਰਦਾਸ ਕਰਵਾਉਣ ਦਾ ਕੋਈ ਕਿਸੇ ਕਿਸਮ ਦਾ ਪੈਸਾ ਨਹੀਂ ਲੱਗਦਾ ਤੇ ਨਾ ਹੀ ਇਹ ਕਹਿੰਦੇ ਹਨ ਕਿ ਸਾਡੇ ਵਿੱਚ ਕੋਈ ਕਰਾਮਾਤ ਹੈ ਜਾਂ ਫਿਰ ਸਾਡੀ ਅਰਦਾਸ ਵਿੱਚ ਕੋਈ ਕਰਾਮਾਤ ਹੈ। ਉਹ ਸਿਰਫ ਕਹਿੰਦੇ ਹਨ ਕਿ ਗੁਰੂ ਸਾਹਿਬ ਜੀ ਦਾ ਇੱਥੇ ਵਰ ਮਿਲਿਆ ਹੋਇਆ ਹੈ, ਇੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰ ਹੈ। ਤੇ ਵਰ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ ਗੁਰੂ ਮਹਾਰਾਜ ਜੀ ਨੇ ਕਿਸ ਸਮੇਂ ਇਹ ਵਰ ਦਿੱਤਾ ਸੀ ਤੇ ਬੀਬੀ ਵੀਰੋ ਜੀ ਦਾ ਵਰ ਇੱਥੇ ਕਿਵੇਂ ਸੰਪੂਰਨ ਹੁੰਦਾ ਹੈ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸੀ। ਉਸੇ ਸਮੇਂ ਸ਼ਾਹਜਹਾਂ ਨੇ ਮੁਖਲਿਸ ਖਾਨ ਨੂੰ 7000 ਫੌਜ ਦੇ ਕੇ ਸ੍ਰੀ ਅਨੰਦਪੁਰ ਸਾਹਿਬ ਜੀ ਉੱਤੇ ਹਮਲਾ ਕਰਵਾ ਦਿੱਤਾ। ਪਿਪਲੀ ਸਾਹਿਬ ਦੇ ਸਥਾਨ ਤੇ ਜੰਗ ਹੋਈ। ਵਿਆਹ ਦੀਆਂ ਤਿਆਰੀਆਂ ਵਿੱਚੇ ਹੀ ਰਹਿ ਗਈਆਂ। ਇਸ ਕਰਕੇ ਭਾਈ ਚੌਧਰੀ ਲੰਗਾਰ ਸਿੰਘ, ਜੋ ਕਿ ਗੁਰੂ ਸਾਹਿਬ ਜੀ ਦੇ ਅਨੰਦ ਸੇਵਕ ਸੀ, ਉਹਨਾਂ ਬੇਨਤੀ ਕੀਤੀ ਕਿ ਮੇਰੀ ਹਵੇਲੀ ਹੈ ਝਬਾਲ ਨਗਰ ਵਿੱਚ, ਜ਼ਿਲ੍ਹਾ ਤਰਨ ਤਾਰਨ ਵਿਖੇ, ਉੱਥੇ ਤੁਸੀਂ ਬੀਬੀ ਜੀ ਨੂੰ ਸਾਰੇ ਰਿਸ਼ਤੇਦਾਰਾਂ ਦੇ ਨਾਲ ਭੇਜ ਦਿਓ। ਉੱਥੇ ਬੀਬੀ ਜੀ ਦਾ ਵਿਆਹ ਹੋਵੇਗਾ, ਆਨੰਦ ਕਾਰਜ ਕੀਤਾ ਜਾਵੇਗਾ। ਤਾਂ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹ ਗੱਲ ਮੰਨ ਕੇ ਉਹਨਾਂ ਨੂੰ ਉੱਥੇ ਭੇਜ ਦਿੱਤਾ। ਸਾਰੇ ਪਰਿਵਾਰ ਨੂੰ 23 ਜੇਠ 1635 ਸੰਮਤ ਨੂੰ ਪਿਪਲੀ ਸਾਹਿਬ ਦੇ ਸਥਾਨ ਤੇ ਜੰਗ ਹੋਈ, ਜਿਸ ਵਿੱਚ ਮੁਗਲਿਸਤਾਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੱਥੋਂ ਮਾਰਿਆ ਗਿਆ। ਜੰਗ ਜਿੱਤ ਕੇ ਗੁਰੂ ਸਾਹਿਬ ਝਬਾਲ ਨਗਰ ਆਏ ਤੇ ਭਾਈ ਲੰਗਾਹ ਦੀ ਹਵੇਲੀ ਵਿੱਚ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਕੀਤਾ। ਤੇ ਫਿਰ ਗੁਰੂ ਜੀ ਨੇ ਭਾਈ ਵਿਧੀ ਚੰਦ ਜੀ ਦੇ ਕਹਿਣ ਤੇ ਉੱਥੇ ਇੱਕ ਵਰ ਦਿੱਤਾ ਕਿ ਇੱਥੇ ਆ ਕੇ ਜੋ ਵੀ ਮਾਈ ਭਾਈ ਜਿਸ ਦੇ ਕਿ ਵਿਆਹ ਦੇ ਲਗਨ ਖੁੱਲ੍ਹ ਰਹੇ ਹੋਣ ਜਾਂ ਫਿਰ ਜਿਸ ਦੇ ਵਿਆਹ ਵਿੱਚ ਵਿਘਨ ਆ ਰਹੇ ਹੋਣ, ਉਹ ਇੱਥੇ ਆ ਕੇ ਅਰਦਾਸ ਕਰੇਗਾ, ਉਸ ਦੀ ਮਨੋਕਾਮਨਾ ਪੂਰਨ ਹੋਵੇਗੀ ਤੇ ਉਸ ਦੀ ਸ਼ਾਦੀ ਵੀ ਹੋ ਜਾਵੇਗੀ। ਸੋ ਇਸ ਕਰਕੇ ਇੱਥੇ ਅਰਦਾਸ ਕੀਤੀ ਜਾਂਦੀ ਹੈ। ਤੇ ਗੁਰੂ ਸਾਹਿਬ ਜੀ ਦਾ ਵਚਨ ਜੋ ਕਿ ਵਰਦਾਨ ਹੈ, ਉਹ ਅੱਜ ਵੀ ਅਡੋਲ ਹੈ। ਗੁਰੂ ਸਾਹਿਬ ਜੀ ਦਾ ਵਰਦਾਨ ਅੱਜ ਵੀ ਅਟਲ ਹੈ ਤੇ ਇੱਥੇ ਜੋ ਵੀ ਅਰਦਾਸ ਕਰਵਾਉਂਦਾ ਹੈ, ਉਸ ਦੀ ਅਰਦਾਸ ਪੂਰੀ ਹੁੰਦੀ ਹੈ। ਇੱਥੇ ਭਗਤੀ ਤੇ ਸ਼ਕਤੀ ਦੋ ਭੋਰੇ ਹਨ। ਇੱਕ ਬੀਬੀ ਭਾਗੋ ਜੀ, ਜਿਨ੍ਹਾਂ ਨੂੰ ਮਾਈ ਭਾਗੋ ਜੀ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਭੋਰਾ ਸਾਹਿਬ ਹੈ ਤੇ ਦੂਸਰਾ ਭੋਰਾ ਸਾਹਿਬ ਬੀਬੀ ਵੀਰੋ ਜੀ ਦਾ ਹੈ। ਸੰਗਤ ਇੱਥੇ ਬਹੁਤ ਹੀ ਸ਼ਰਧਾ ਦੇ ਨਾਲ ਦਰਸ਼ਨ ਕਰਦੀ ਹੈ। ਅਰਦਾਸ ਕਰਵਾਉਣ ਤੋਂ ਬਾਅਦ ਸੰਗਤਾਂ ਇੱਥੇ ਭੋਰਾ ਸਾਹਿਬ ਜੀ ਦਾ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਦੀਆਂ ਹਨ। ਸੋ ਜਿਨ੍ਹਾਂ ਦੇ ਵੀ ਵਿਆਹ ਵਿੱਚ ਕੋਈ ਅੜਚਣ ਆਉਂਦੀ ਹੈ, ਉਹ ਇੱਥੇ ਆ ਕੇ ਆਪਣੀ ਅਰਦਾਸ ਜ਼ਰੂਰ ਕਰਵਾਉਣ। ਸੰਗਤ ਜੀ, ਇਸ ਸਥਾਨ ਤੇ ਆ ਕੇ ਅਰਦਾਸ ਕਰਵਾਉਂਦਾ ਹੈ, ਉਸ ਦੀ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਇਸ ਦੇ ਬਾਰੇ ਵਿੱਚ ਵਿਸਤਾਰ ਨਾਲ ਉੱਥੇ ਲਿਖਿਆ ਹੋਇਆ ਵੀ ਹੈ।
ਮੇਰੇ ਵੀਰ ਤੇ ਭੈਣਾਂ ਜੋ ਕਿ ਪੰਜਾਬ ਤੋਂ ਬਾਹਰ ਰਹਿੰਦੇ ਨੇ ਤੇ ਉਹ ਇੱਥੇ ਇਸ ਗੁਰਦੁਆਰਾ ਸਾਹਿਬ ਵਿੱਚ ਨਹੀਂ ਆ ਸਕਦੇ, ਤੇ ਜੋ ਨਹੀਂ ਆ ਸਕਦੇ ਉਹ ਇਸ ਦੂਜੇ ਉਪਾਅ ਨੂੰ ਕਰ ਸਕਦੇ ਹਨ।
ਜੋ ਕਿ ਸਾਡਾ ਆਪਣਾ ਖੁਦ ਦਾ ਅਜਮਾਇਆ ਹੋਇਆ ਹੈ। ਇਹ ਉਪਾਅ ਹੈ ਨਿਸ਼ਾਨ ਸਾਹਿਬ ਦੀ ਸੇਵਾ। ਇਸ ਦੇ ਲਈ ਤੁਸੀਂ ਸਵੇਰੇ ਉੱਠ ਕੇ ਕੇਸ਼ੀ ਇਸ਼ਨਾਨ ਕਰਨਾ ਹੈ ਤੇ ਫਿਰ ਦੇਗ ਬਣਾ ਲਵੋ। ਜੇਕਰ ਗੁਰਦੁਆਰਾ ਸਾਹਿਬ ਵਿੱਚੋਂ ਮਿਲ ਜਾਵੇ ਤਾਂ ਬਹੁਤ ਵਧੀਆ ਹੈ, ਨਹੀਂ ਤਾਂ ਆਪਣੇ ਘਰ ਤੋਂ ਬਣਾ ਕੇ ਲੈ ਜਾਣੀ ਹੈ। ਤੇ ਇੱਕ ਛੋਟਾ ਜਿਹਾ ਨਵਾਂ ਤੌਲੀਆ ਲੈ ਲੈਣਾ ਹੈ। ਇੱਕ ਉਸ ਵੀਰ ਜਾਂ ਭੈਣ ਦੀ ਟੀ-ਸ਼ਰਟ ਹੋਵੇ, ਕਮੀਜ਼ ਹੀ ਹੋਣੀ ਚਾਹੀਦੀ ਹੈ, ਉੱਪਰ ਜੋ ਕੱਪੜੇ ਪਾਇਆ ਜਾਂਦਾ ਹੈ ਉਹੀ ਹੋਣਾ ਚਾਹੀਦਾ ਹੈ, ਭਾਵੇਂ ਪੁਰਾਣੀ ਹੀ ਹੋਵੇ, ਧੋਤੀ ਹੋਈ ਹੋਣੀ ਚਾਹੀਦੀ ਹੈ। ਤੇ ਨਾਲ ਥੋੜ੍ਹਾ ਜਿਹਾ ਕੱਚਾ ਦੁੱਧ ਕਿਸੇ ਬਰਤਨ ਵਿੱਚ ਪਾ ਲਵੋ ਤੇ ਫਿਰ ਗੁਰਦੁਆਰਾ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਜੀ ਦੇ ਬਾਬਾ ਜੀ ਤੋਂ ਅਰਦਾਸ ਕਰਵਾਓ ਕਿ ਤੁਸੀਂ 40 ਦਿਨ ਨਿਸ਼ਾਨ ਸਾਹਿਬ ਜੀ ਦੀ ਸੇਵਾ ਅੱਜ ਤੋਂ ਸ਼ੁਰੂ ਕਰ ਰਹੇ ਹੋ, ਤਾਂ ਕਿ ਗੁਰੂ ਮਹਾਰਾਜ ਵਿਆਹ ਦਾ ਯੋਗ ਬਣਾ ਦੇਣ। ਤੇ ਫਿਰ ਤੁਸੀਂ ਅਰਦਾਸ ਹੋਣ ਤੋਂ ਬਾਅਦ ਉੱਥੇ ਬਾਬਾ ਜੀ ਤੋਂ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸੁਣਨਾ ਹੈ। ਇਸ ਤੋਂ ਉਪਰੰਤ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਹੋਏ ਨਿਸ਼ਾਨ ਸਾਹਿਬ ਜੀ ਲਈ ਜੋ ਕੱਚਾ ਦੁੱਧ ਲੈ ਕੇ ਆਏ ਸੀ, ਉਸ ਨੂੰ ਪਾਣੀ ਵਿੱਚ ਪਾ ਕੇ ਮਿਲਾ ਲਵੋ ਤੇ ਨਿਸ਼ਾਨ ਸਾਹਿਬ ਜੀ ਦੇ ਥੜੇ ਨੂੰ ਉਸ ਕੱਚੀ ਲੱਸੀ ਦੇ ਨਾਲ ਧੋਣਾ ਹੈ ਤੇ ਫਿਰ ਸਾਫ਼ ਪਾਣੀ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਧੋ ਦੇਵੋ ਤੇ ਜੋ ਤੁਸੀਂ ਨਵਾਂ ਤੌਲੀਆ ਲਿਆਂਦਾ ਹੈ, ਉਸ ਨਾਲ ਚੰਗੀ ਤਰ੍ਹਾਂ ਨਿਸ਼ਾਨ ਸਾਹਿਬ ਜੀ ਦੇ ਥੜੇ ਨੂੰ ਸਾਫ਼ ਕਰ ਦੇਣਾ ਹੈ। ਉਸ ਤੋਂ ਉਪਰੰਤ ਜੋ ਤੁਸੀਂ ਟੀ-ਸ਼ਰਟ ਲਿਆਂਦੀ ਸੀ, ਉਸ ਦੇ ਨਾਲ ਨਿਸ਼ਾਨ ਸਾਹਿਬ ਦੇ ਥੱਲੇ ਆਸੇ-ਪਾਸੇ ਜੋ ਵੀ ਜਗ੍ਹਾ ਹੈ, ਉਸ ਉੱਤੇ ਉਸ ਨਾਲ ਪੋਚਾ ਲਗਾਉਣਾ ਹੈ ਤੇ ਗੁਰਦੁਆਰਾ ਸਾਹਿਬ ਵਿੱਚ ਵੀ ਉਸੇ ਨਾਲ ਹੀ ਪੋਚਾ ਲਗਾਉਣਾ ਹੈ। ਇਹ ਸੇਵਾ ਤੁਸੀਂ 40 ਦਿਨ ਤੱਕ ਲਗਾਤਾਰ ਕਰਨੀ ਹੈ, ਵਿੱਚ ਨਾਗਾ ਨਹੀਂ ਪਾਣਾ ਤੇ ਮੂਲ ਮੰਤਰ ਦਾ ਜਾਪ ਕਰਦੇ ਰਹਿਣਾ ਹੈ, ਕੋਈ ਗੱਲਬਾਤ ਨਹੀਂ ਕਰਨੀ। ਜਦੋਂ 40 ਦਿਨ ਹੋ ਜਾਣ ਤੇ ਫਿਰ ਤੋਂ ਦੇਗ ਬਣਾ ਕੇ ਅਰਦਾਸ ਕਰਵਾਉਣੀ। ਇੱਥੇ ਮੈਂ ਇਹ ਕਹਿਣਾ ਚਾਹਾਂਗੀ ਕਿ ਇਸ ਉਪਾਅ ਨੂੰ ਸੁਣਨ ਤੋਂ ਬਾਅਦ ਬਹੁਤ ਸਾਰੇ ਵੀਰ ਭੈਣ ਕਿੰਤੂ ਪਰੰਤੂ ਕਰਨ ਵਾਲੇ ਹੁੰਦੇ ਹਨ। ਉਹ ਇਸ ਤੇ ਕਿੰਤੂ ਪਰੰਤੂ ਕਰਕੇ ਬਹੁਤ ਸਾਰੇ ਗਲਤ ਕਮੈਂਟ ਕਰਦੇ ਹਨ ਤੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ ਤੇ ਨਾ ਕਰੋ, ਪਰ ਗਲਤ ਕਮੈਂਟ ਨਾ ਕਰਿਆ ਕਰੋ। ਇਹ ਉਹਨਾਂ ਲਈ ਹੈ ਜੋ ਸ਼ਹੀਦ ਸਿੰਘਾਂ ਨੂੰ ਮੰਨਦੇ ਹਨ, ਉਹਨਾਂ ਦੀ ਸ਼ਕਤੀ ਨੂੰ ਮੰਨਦੇ ਹਨ ਤੇ ਜੋ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ ਤੇ ਜੇ ਤੁਸੀਂ ਨਹੀਂ ਕਰਨਾ ਤੇ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ। ਇਹਦੇ ਵਿੱਚ ਅਸੀਂ ਕੋਈ ਟੂਣਾ ਟੋਟਕਾ ਨਹੀਂ ਦੱਸ ਰਹੇ, ਅਸੀਂ ਤਾਂ ਸਿਰਫ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਬਾਰੇ ਹੀ ਦੱਸ ਰਹੇ ਹਾਂ ਤੇ ਕੋਈ ਅਲੱਗ ਤੋਂ ਕੋਈ ਗਲਤ ਟੂਣਾ ਟੋਟਕਾ ਨਹੀਂ ਹੈ। ਇਸ ਨੂੰ ਤੁਸੀਂ ਜਦੋਂ ਕਰੋਗੇ ਤਾਂ ਪਹਿਲੀ ਗੱਲ ਤਾਂ ਇਹ ਸੇਵਾ ਕਰਦੇ ਹੋਏ 40 ਦਿਨਾਂ ਤੋਂ ਪਹਿਲਾਂ ਹੀ ਤੁਹਾਡਾ ਕੰਮ ਬਣ ਜਾਵੇਗਾ। ਪਰ ਫਿਰ ਵੀ ਜੇ ਮੰਨ ਲਓ ਕਿ ਤੁਹਾਡਾ ਕੰਮ ਬਣ ਵੀ ਗਿਆ ਹੈ ਤਾਂ ਤੁਸੀਂ ਸੇਵਾ ਵਿੱਚ ਨਹੀਂ ਛੱਡਣੀ, ਇਸ ਨੂੰ ਪੂਰੇ 40 ਦਿਨ ਕਰਨਾ ਹੈ।
ਤੇ 40 ਦਿਨ ਦੀ ਸੇਵਾ ਹੋਣ ਤੋਂ ਬਾਅਦ ਤੁਸੀਂ ਅੱਗੇ ਵੀ ਕਰ ਸਕਦੇ ਹੋ, ਜਦੋਂ ਤੱਕ ਵਿਆਹ ਦਾ ਨਹੀਂ ਹੋ ਜਾਂਦਾ, ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਨ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਸਾਨੂੰ ਇਸ ਨਾਲ ਫਾਇਦਾ ਹੀ ਫਾਇਦਾ ਹੁੰਦਾ ਹੈ। ਤੇ ਸ਼ਹੀਦ ਸਿੰਘਾਂ ਦੀ ਸ਼ਕਤੀ ਬਾਰੇ ਤੇ ਤੁਸੀਂ ਸੁਣਿਆ ਹੀ ਹੋਣਾ ਹੈ ਕਿ ਸ਼ਹੀਦ ਸਿੰਘਾਂ ਦੀ ਸੇਵਾ, ਉਹਨਾਂ ਦੀ ਸਤ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ। ਨਿਸ਼ਾਨ ਸਾਹਿਬ ਦੀ ਸੇਵਾ ਦਾ ਬਹੁਤ ਵੱਡਾ ਮਹੱਤਵ ਹੁੰਦਾ ਹੈ, ਕਿਉਂਕਿ ਸ਼ਹੀਦ ਸਿੰਘ ਹਰ ਸਮੇਂ ਨਿਸ਼ਾਨ ਸਾਹਿਬ ਜੀ ਦੇ ਕੋਲ ਰਹਿੰਦੇ ਹਨ।
ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਨਾ ਜੀ, ਤਾਂ ਕਿ ਲੋੜਵੰਦ ਗੁਰਸਿੱਖਾਂ ਦੇ ਕੋਲ ਇਹ ਸੁਨੇਹਾ ਪਹੁੰਚ ਸਕੇ ਤੇ ਉਹ ਆਪਣੀ ਸ਼ਰਧਾ ਦੇ ਮੁਤਾਬਿਕ ਆਪਣੇ ਕਾਰਜ ਗੁਰੂ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੀ ਕਿਰਪਾ ਦੇ ਨਾਲ ਪੂਰਾ ਕਰਵਾ ਸਕਣ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੀ ਹਾਂ। ਇੱਥੇ ਇੱਕ ਲੰਗਰ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਲੰਗਰ ਛਕ ਕੇ ਨਿਹਾਲ ਹੁੰਦੀਆਂ ਹਨ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।